ਤਸਵੀਰਾਂ ਸਤਲੁਜ ਦੇ ਨਜ਼ਦੀਕੀ ਪਿੰਡਾਂ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸਤਲੁਜ ਕਿਸਾਨਾਂ ਤੇ ਕਹਿਰ ਢਾਹ ਰਿਹਾ ਹੈ। ਜੀ ਹਾਂ, ਸਤਲੁਜ ਆਪਣੀ ਚਪੇਟ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਤੇ ਫਸਲ ਨੂੰ ਲੈ ਰਿਹਾ ਹੈ। ਕਿਸਾਨਾਂ ਨੂੰ ਹੁਣ ਹੋਰ ਚਿੰਤਾ ਸਤਾਉਣ ਲੱਗੀ ਹੈ। ਸਤਲੁਜ ਦੇ ਨਾਲ ਲੱਗਦੇ ਟਾਪੂ ਨੂਮਾ ਕਾਲੂਵਾਲਾ ਪਿੰਡ ਪੂਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਨੇ, ਹੜ੍ਹ ਦੇ ਨਾਲ ਪ੍ਰਭਾਵਿਤ ਦੱਸੇ ਜਾ ਰਹੇ ਨੇ। ਸਤਲੁਜ ਦੇ ਨਾਲ ਲੱਗਦੇ ਪਿੰਡ ਟੈਂਡੀਵਾਲਾ ਵਿੱਚ ਸਤਲੁਜ ਦਾ ਬਹਾਵ ਇੰਨਾ ਤੇਜ਼ ਹੈ ਕਿ ਉਥੋਂ ਦੀ ਜ਼ਮੀਨ ਨੂੰ ਉਸਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਫਿਰੋਜ਼ਪੁਰ ਦੇ ਹਰੀਕੇ ਹੈੱਡ ਤੇ ਬਿਆਸ ਤੇ ਸਤਲੁਜ ਦਾ ਪਾਣੀ ਇਕੱਠਾ ਹੋ ਰਿਹਾ ਹੈ। ਇੱਥੋਂ ਤੋਂ ਪਾਣੀ ਨੂੰ ਅੱਗੇ ਨੀਚੇ ਹੋਰ ਹੁਸੈਨੀ ਵਾਲਾ ਹੈੱਡ ਦੇ ਵੱਲ ਛੱਡਿਆ ਜਾ ਰਿਹਾ ਹੈ ਅਤੇ ਸਤਲੁਜ ਦੇ ਨਾਲ ਲੱਗਦੇ ਨਜ਼ਦੀਕੀ ਪਿੰਡਾਂ ਦੇ ਲੋਕ ਹੁਣ ਬੇਹੱਦ ਚਿੰਤਾ ਦੇ ਵਿੱਚ ਨੇ ਕਿ ਉਹਨਾਂ ਦੀ ਅ, ਜ਼ਮੀਨ ਡੁੱਬ ਜਾਵੇਗੀ, ਕਿਸਾਨਾਂ ਦੀਆਂ ਫਸਲਾਂ ਖਰਾਬ ਹੋ ਜਾਣਗੀਆਂ। ਸਤਲੁਜ ਦੇ ਨਾਲ ਲੱਗਦੇ ਪਿੰਡ ਟੇਂਡੀਵਾਲਾ ਵਿੱਚ ਸਤਲੁਜ ਦਾ ਬਹਾਵ ਕਿੰਨਾ ਤੇਜ਼ ਹੈ, ਤੁਸੀਂ ਖੁਦ ਵੇਖ ਸਕਦੇ ਹੋ।
ਮੈਂ ਤੁਹਾਡਾ ਕਿਹੜਾ ਪਿੰਡ ਹੈਗਾ ਔਰ ਇਸ ਟਾਈਮ ਕੀ ਹਾਲਾਤ ਹੈ?
ਮੇਰਾ ਨਾਮ ਸੋਹਣ ਸਿੰਘ ਹੈ ਜੀ, ਪਿੰਡ ਟੈਂਡੀ ਵਾਲੇ ਦੇ ਹਾਂ। ਹਾਲਾਤ ਬਹੁਤ
ਕਿੰਨਾ ਕਿੰਨਾ ਪਾਣੀ ਹੈ ਕਾਲੂ ਵਾਲਾ ਪਿੰਡ ਦੇ ਵਿੱਚ?
ਉੱਥੇ ਜੀ ਵਾਹਵਾ ਹੀ ਪਾਣੀ ਲਗਾ ਫਿਰਦਾ, ਕਈ ਫਸਲਾਂ ਡੁੱਬ ਗਈਆਂ ਨੇ, ਚਾਰ ਚਾਰ ਫੁੱਟ ਤੁਰਿਆ ਫਿਰਦਾ।
ਕੋਈ ਚਾਰ ਚਾਰ ਫੁੱਟ ਪਾਣੀ ਹੋ ਗਿਆ।
ਪਾਣੀ ਦਾ ਵਹਾਅ ਕਿੰਨਾ ਹੈਗਾ ਇਸ ਟਾਈਮ?
ਬਹੁਤ ਤੇਜ਼ ਹੈ, ਬਹੁਤ
ਬਹੁਤ ਤੇਜ਼ ਚੱਲ ਰਿਹਾ ਹੈ।
ਹੂੰ ਹੱਲੇ ਵੀ ਚਿੰਤਾ ਬਣੀ ਹੋਈ ਹੈ
ਹਾਂਜੀ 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 ਪੂਰੀ।
ਬਣੀ ਹੋਈ, ਬਣੀ ਪੂਰੀ।
ਕਿ ਮੌਸਮ ਦਾ ਸਾਥ ਨਹੀਂ ਮਿਲ ਰਿਹਾ।
ਨਹੀਂ ਮਿਲ ਰਿਹਾ। ਮੌਸਮ ਤਾਂ ਬਹੁਤ ਉੱਤੇ ਪਹਾੜੀ ਇਲਾਕੇ 'ਚ ਬਾਰਿਸ਼ਾਂ ਹੋ ਰਹੀਆਂ ਨੇ, ਉਹਦੇ ਕਾਰ ਤੇ ਪਾਣੀ ਹਵਾ ਜ਼ਿਆਦਾ ਬਣਾ।
ਇਹ ਮੰਗ ਕਰੀਏ ਵੀ ਥੋੜ੍ਹੇ ਦਰ ਖੋਲ੍ਹਣ
ਪਿਛਲੇ ਪਿਛਲੇ ਇਲਾਕੇ ਦੇ ਵਿੱਚ ਕਿੰਨੇ ਕੁ ਪਿੰਡ ਹੋਣਗੇ ਜਿਹੜੇ ਪ੍ਰਭਾਵਿਤ ਹੋਏ ਆ?
ਹੈ।
ਇੱਥੇ ਜੀ ਘੱਟ ਘੱਟ ਵੀ ਵੀਹ ਪੱਚੀ ਪਿੰਡ ਹੋਣਗੇ।
ਨਹੀਂ, ਜੇ ਖਾਰ ਪੈਂਦੀ ਨਹੀਂ ਪੈਂਦੀ ਫਿਰ ਪਾਣੀ
ਜਿੱਥੇ
ਹਾਂਜੀ ਹਾਂਜੀ
ਪਿੰਡ ਨੂੰ ਜਾਂਦਾ।
ਪ੍ਰਭਾਵਿਤ ਹੋਏ ਆ?
ਹਾਂਜੀ
ਹਜ਼ਾਰਾਂ ਏਕੜ ਫਸਲ ਹੈ।
ਉਹ ਉਧਰੋਂ ਆ ਗਿਆ ਪਾਣੀ,
ਹਾਂ, ਗਿਆਰਾਂ ਏਕੜ ਹੈ।
ਹੂੰ ਕੀ ਮੰਗ ਕਰਦੇ ਹੋ, ਉਹਨਾਂ ਫਸਲਾਂ ਦਾ ਮੁਆਵਜ਼ਾ ਮਿਲਣਾ ਚਾਹੀਦਾ
ਮੁਆਵਜ਼ਾ ਹੀ ਮਿਲਣਾ ਚਾਹੀਦਾ ਅਤੇ ਗਰਦੌਰੀਆਂ ਵੀ ਲੱਗਣੀਆਂ ਚਾਹੀਦੀਆਂ ਨਾ।
ਜਿਨ੍ਹਾਂ ਦੀ ਨਹੀਂ ਹੋਈਆਂ?
ਹਾਂ, ਨਹੀਂ ਰਿਕਾਰਡ ਤਾਂ ਚੱਲਦਾ ਪਿਆ,
ਪਾਣੀ ਉਹ
ਹੂੰ
ਪਤਾ ਨਹੀਂ ਕੀ ਹੋਇਆ ਅਤੇ ਕੀ ਨਹੀਂ ਹੋਇਆ। ਅੱਗੇ ਮੁਆਵਜ਼ਾ ਮਿਲਦਾ ਸੀ, ਹੁਣ ਮਿਲਦਾ ਹੀ ਨਹੀਂ।
ਦਾਫ ਲੱਗ ਗਈ, ਪਾਣੀ ਉਧਰੋਂ ਆ ਗਿਆ ਜੀ।
ਕੀ ਨਾਮ ਹੈ ਤੁਹਾਡਾ?
ਸੋਹਣ ਸਿੰਘ।
ਕੀ ਨਾਮ ਹੈ ਜੀ ਤੁਹਾਡਾ?
ਕਸ਼ਮੀਰ ਸਿੰਘ।
ਪਾਣੀ ਦਾ ਕਿੰਨਾ ਕੁ ਵਹਾਅ ਇਸ ਟਾਈਮ ਸਤਲੁਜ ਦਾ?
ਬਹੁਤ ਤੇਜ਼ ਵਹਾਅ ਹੈ ਪਾਣੀ ਦਾ, ਬਹੁਤ ਖਤਰਾ ਪਾਣੀ ਦਾ।
ਹੂੰ ਇਹ ਜਿਹੜੀ ਜ਼ਮੀਨ ਹੈ ਕਿਹੜੀ ਗਈ ਦਰਿਆ ਦੇ ਵਿੱਚ ਆ ਜਿਹੜੀ ਆ,
ਇਹ ਇਹ ਦਰਿਆ ਦੇ ਵਿੱਚ ਜ਼ਮੀਨ ਬਹੁਤ ਚਲੀ ਗਈ ਸਾਹਿਬ, ਬਹੁਤ ਜ਼ਮੀਨ ਚਲੀ ਗਈ।
ਕਿਵੇਂ ਗਈ ਇਹ ਪਾਣੀ?
ਇਹ ਪਾਣੀ ਨੇ ਢਾਹ ਲਈ ਵਿੱਚ, ਸਿੱਟ ਲਈ ਵਿੱਚ ਜ਼ਮੀਨ।
ਹੂੰ ਤੇ ਹਿੱਲੇ ਵੀ ਢਾਹ ਲੱਗਦੀ ਹੈ।
ਲੱਗਦੀ ਢਾਹ, ਜ਼ੋਰ ਲੱਗੀ ਬਹੁਤ ਜ਼ਿਆਦਾ।
ਹੂੰ ਤੇ ਜਿਹੜਾ ਕਾਲੂ ਵਾਲਾ ਪਿੰਡ ਹੈ ਇਹ ਬੇੜੇ ਥਾਣੀ ਜਾਂਦੇ ਫਿਰ?
ਬੇੜੇ ਥਾਣੀ, ਬੇੜੇ ਥਾਣੀ, ਚਾਰ ਚਾਰ ਫੁੱਟ ਨਹੀਂ ਜਾ ਰਿਹਾ, ਬਹੁਤ ਪਾਣੀ ਦਾ ਵਹਾਅ ਜ਼ਿਆਦਾ ਹੈ।
ਤੇ ਹੁਣ ਜਾ ਨਹੀਂ ਰਹੇ ਇਸ ਟਾਈਮ, ਪਾਣੀ ਦਾ ਵਹਾਅ ਜ਼ਿਆਦਾ ਹੈ। ਹੂੰ ਤੇ ਕਿੰਨੀਆਂ ਕੁ ਫਸਲਾਂ ਇੱਥੇ, ਕਿਹੜੇ ਕਿੰਨੇ ਕੁ ਪਿੰਡ ਹੈਗੇ ਜਿਹਨੇ ਪ੍ਰਭਾਵਿਤ ਹੋਏ ਆ ਨਾਲ ਲੱਗਦੇ ਫਿਰੋਜ਼ਪੁਰ?
ਇੱਥੇ ਹੈਗਾ ਹੀ ਕੋਈ ਪੰਜਾਹ ਸੱਠ ਘਰ ਹੈਗਾ ਜਿਹੜਾ ਪ੍ਰਭਾਵਿਤ ਹੋਇਆ ਹੈ।
ਹੂੰ ਅੱਛਾ, ਕਾਲੂ ਵਾਲੇ।
ਹਾਂ, ਚਾਰ ਚਾਰ ਫੁੱਟ ਪਾਣੀ ਭਰਿਆ ਗਿਆ ਉੱਥੇ।
ਹੂੰ ਤਾਂ ਪਿੱਛੇ ਪਿੰਡ ਕਿੰਨੇ ਕੁ ਹੈਗੇ ਨੇ?
ਇੱਧਰ ਪਿੰਡ ਕੋਈ ਨਹੀਂ, ਇੱਧਰ ਤਾਂ ਪਾਕਿਸਤਾਨ ਹੀ ਹੈ।
ਤੇ ਦੂਜੇ ਪਾਸੇ ਪਿੰਡ ਜਿਹੜੇ ਆ ਫਿਰੋਜ਼ਪੁਰ ਦੇ ਨਾਲ ਲੱਗਦੇ ਹੈਗੇ ਆ?
ਉਹ ਤਾਂ ਪਰਾਂ ਪਾਰ ਨੇ ਕਿਲਚੀਆਂ,
ਹੂੰ
ਉਹ ਪਾਸੇ ਪਿੰਡ ਨੇ।
ਇਹ ਜਿਹੜਾ ਪਾਣੀ ਹੈ ਕਿੱਧਰਲੇ ਪਾਸੋਂ ਆਉਂਦਾ ਦਰਿਆ ਸਤਲੁਜ ਦਾ?
ਇਹ ਇੱਧਰੋਂ ਆ ਪਾਕਿਸਤਾਨ ਬਣਵਾ ਰਿਹਾ ਹੈ, ਘੁੰਮ ਕੇ ਆ ਰਿਹਾ ਹੈ।
ਹੂੰ ਇਹ ਘੁੰਮ ਕੇ ਆਉਂਦਾ। ਹੂੰ
ਬਹੁਤ ਲਾੜੇ ਮਾੜੇ ਹਾਲ ਬਣੇ ਖੜੇ ਨੇ, ਬਹੁਤ ਜ਼ਿਆਦਾ। ਫਸਲਾਂ ਸਾਰੀਆਂ ਖਰਾਬ ਹੋਈਆਂ ਪਈਆਂ ਨੇ, ਬੁਰੇ ਹਾਲ ਹੋ ਗਏ।
ਕੀ ਨਾਮ ਹੈ ਤੁਹਾਡਾ?
ਕਸ਼ਮੀਰ ਸਿੰਘ ਜੀ।
ਕੀ ਨਾਮ ਹੈ ਜੀ, ਕਿਹੜਾ ਇਲਾਕਾ ਹੈ?
ਮੇਰਾ ਨਾਮ ਬੱਗੂ ਸਿੰਘ ਜੀ, ਪਿੰਡ ਟੈਂਡੀ ਵਾਲਾ। ਤੇ ਹਾਲਾਤ ਬਹੁਤ ਮਾੜੇ ਨੇ ਵੀ ਪਾਣੀ ਪਿਛਲੀ ਵਾਰੀ ਵੀ ਜ਼ਮੀਨਾਂ ਲੈ ਗਿਆ ਸੀ।
ਕੀ ਹਾਲਾਤ ਕੀ ਪਾ- ਸਤਲੁਜ ਦੇ?
ਹੁਣ ਦੇਖੋ ਇੱਧਰ ਕੈਮਰਾ ਕਮਾ ਕੇ ਦੇਖੋ, ਜ਼ਮੀਨਾਂ ਸਾਰੀਆਂ ਗਿਰ ਗਈਆਂ ਥੱਲੇ। ਤੇ ਅਸੀਂ ਦੱਸੋ ਵੀ ਕਿੱਥੋਂ, ਇੰਨੀ ਨਹੀਂ ਜ਼ਮੀਨ ਹੈ ਤੇ ਕਿੱਥੋਂ ਅਸੀਂ ਖਾਵਾਂਗੇ, ਦੱਸੋ।
ਹੂੰ ਇਸ ਟਾਈਮ ਵਹਾਅ ਕਿੰਨਾ ਪਾਣੀ ਦਾ?
ਪਾਣੀ ਦਾ ਵਹਾਅ ਤਾਂ ਬਹੁਤ ਹੱਥ ਦੇ ਸਾਹਮਣੇ ਚੱਲਦਾ ਪਿਆ ਹੈ, ਬਹੁਤ ਚੱਲੀ ਜਾਂਦਾ ਹੈ।
ਪਿੱਛੇ ਕਿੰਨੇ ਕੁ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ?
ਉਹ ਬਹੁਤ ਜ- ਹੋ ਗਿਆ ਨੁਕਸਾਨ, ਜੋ ਗਿਆਰਾਂ ਏਕੜ ਜੋ ਉਧਰ ਤੋਂ ਨੁਕਸਾਨ ਹੋ ਗਏ ਨੇ।
ਹੂੰ ਤੇ ਇਹ ਕਾਲੂ ਵਾਲੇ ਪਿੰਡ 'ਚ ਕਿੰਨੀ ਕੁ ਜ਼ਮੀਨ ਜਿਹੜੀ ਉਹ ਪ੍ਰਭਾਵਿਤ ਹੋਈ ਹੈ? ਹੱਲੇ ਵੀ ਪਾਣੀ ਅੰਦਰ ਹੀ ਹੈ?
ਬਰਬਾਦ ਬਹੁਤ ਹੋਏ ਨੇ। ਸਾਡੇ ਟੈਂਡੀ ਵਾਲੇ ਦੀ ਪੈਲੀਆਂ ਸਭ ਉੱਥੇ ਹੀ ਨੇ ਤੇ ਕੋਈ ਕਾਲੂ ਵਾਲਿਆਂ ਦੀ ਉੱਥੇ ਜ਼ਮੀਨਾਂ ਹੈਗੀਆਂ ਨੇ ਤੇ ਸਾਰਾ ਝੋਨਿਆਂ 'ਚ ਪਾਣੀ ਖੜ ਗਿਆ।
ਹੂੰ
ਕੋਈ ਨਿਥਰੇ ਹੋਏ ਸੀ ਝੋਨੇ ਤੇ ਝੋਨੇ ਖਰਾਬ ਹੋ ਗਏ। ਹੁਣ ਉਹਨਾਂ ਦੇ ਪੱਲੇ ਕੀ ਰਹਿ ਜਾਣਾ? ਕੁਛ ਨਹੀਂ ਉਹਨਾਂ ਦੇ ਪੱਲੇ ਪਿਆ ਹੋਣਾ।
ਹੱਲੇ ਵੀ ਚਿੰਤਾ ਬਣੀ ਹੋਈ ਹੈ ਪਿੱਛੇ?
ਅਜੇ ਬਹੁਤ ਪਾਣੀ ਆ ਰਿਹਾ, ਪਿੱਛੇ ਬੱਦਲ ਫਟ ਰਹੇ ਨੇ ਤੇ ਬਾ- ਇੱਧਰ ਪਾਣੀ ਇੱਥੋਂ ਹੀ ਜੇ ਆਉਣਾ ਆ।
ਹੂੰ ਬੜੀ ਟੈਨਸ਼ਨ ਹੈ।
ਟੈਨਸ਼ਨ ਬਹੁਤ ਹੈ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਬੱਗੂ ਸਿੰਘ ਜੀ।